ਮਾਨਯੋਗ ਕਮਿਸ਼ਨਰ ਪੱਲੇ ਸਾਹਿਬ ਤੇ ਦਾਲ ਕੋਟੀ ਸਿੰਪਲ ਦੇ ਦिशांत ਦੇ ਸ਼ਾਹ ਗੋਪਤੀ ਜਿਹੜਾ ਯੋਧ ਨਸ਼ਾ ਵਾਸਤੇ ਸਾਡੀਆਂ ਟੀਮਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਦੇ ਤਹਿਤ ਸਾਡੇ ACP ਸਾਊਥ ਪਰਵੇਸ਼ ਚੋਪੜਾ ਜੀ ਤੇ ਇਹਨਾਂ ਦੇ SHO ਪੱਤਾਵ ਜਗਿੰਦਰ ਸਿੰਘ SHO ਸੁਪਰਡੰਟ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵਿੱਚ ਲਵਦੀ ਸੰਤੀਸ਼ ਲੱਭਾ ਤੇ ਚਾਂਸ ਜਿਹੜੇ ਦੋਨੇ ਦੋਨੋਂ ਜਿਹੜੇ ਸਤਾਰਨ ਦੇ ਰਹਿਣ ਵਾਲੇ ਨੇ ਇਹਨਾਂ ਦੇ ਨੂੰ ਗ੍ਰਿਫਤਾਰ ਕਰਕੇ ਮਕੱਦਮਾ ਨੰਬਰ ਚਾਰ ਜਿਹੜਾ ਥਾਣਾ ਸੁਤਾਰਨ ਤੋਂ 21 GD ਅਸੂਚ ਦਰਜ ਕੀਤਾ ਗਿਆ ਇਹਨਾਂ ਦੋਵਾਂ ਤੋਂ ਮੌਕੇ ਤੇ 276 ਗ੍ਰਾਮ ਹੈਰੋਇਨ 2000 ਕਟ ਡਰਗ ਮੰਨੀ ਤੇ ਪਲੱਸ ਜਿਹੜਾ ਮੋਟਰਸਾਈਕਲ ਤੇ ਬੱਧ ਰਿਆ ਸਨ ਉਹ ਇਹਨਾਂ ਵੱਲੋਂ ਬਰਾਮਦ ਕੀਤਾ ਗਿਆ ਇਸ ਨੂੰ ਜਿਹੜਾ ਅਰੈਸਟ ਕਰਕੇ ਉਹਨਾਂ ਨੂੰ ਫੇਚ ਅਦਾਲਤ ਕੀਤਾ ਗਿਆ ਇਸ ਦੇ ਉੱਤੇ ਜਿਹੜੀ ਹੋਰ ਤਫ਼ਤੀਸ਼ ਸਾਡੇ ਵੱਲੋਂ ਜਾਰੀ ਹੈ ਇਸ ਤੇ ਵਰਣਨ ਜੋ ਗਿਆ ਵੀ ਇਹ ਦੋਵੇਂ ਦੋਸ਼ੀ ਜਿਹੜੇ ਪਰਾਨੇ ਨਰੋਦੀ ਇਨਰੋਰੀਅਸ ਕ੍ਰਿਮੀਨਲ ਨੇ ਲਖਪਤੀ ਸਿੰਘ ਦੇ ਉੱਤੇ ਪਹਿਲਾਂ 6 ਮਾਮਲੇ ਕਰਦੇ ਨੇ ਜਿਸ ਦੇ ਵਿੱਚ ਐਕਸਾਈਜ਼ ਦਾ ਕੇਸ ਤੇ ਮਕਦਮੇ ਸ਼ਾਮਿਲ ਨੇ ਇਸ ਤੋਂ ਇਲਾਵਾ ਚਾਂਦ ਸਿੰਘ ਦੇ ਉੱਤੇ ਜੋ ਮਕਦਮੇ ਦਰਜ ਨੇ ਜਿਸ ਦੇ ਵਿੱਚ ਇੱਕ ਅਕਸਾਈਜ਼ ਐਕਟ ਅਤੇ ਇੱਕ ਐਨਟੀਬੀਓ ਐਕਟ ਦਾ ਜਿਹੜਾ ਮਕਦਮਾ ਲੱਗੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਸਾਰੀ 체ਨ ਨੂੰ ਜਿਹੜਾ ਨੈਕਸਸ ਨੂੰ ਤੋੜਿਆ ਜਾਵੇਗਾ ਇਸ ਦੇ ਵਿੱਚ ਇਹਨਾਂ ਦੇ ਦੋ ਸਾਥੀ ਜਿਹੜੇ ਪਹਿਲਾਂ ਸਤਨ ਸਿੰਘ ਅਤੇ ਪ੍ਰਗਟ ਸਿੰਘ ਜਿਹੜੇ ਦੋ ਅਰੈਸਟ ਕੀਤੇ ਸਨ ਸਤਨਹਾਂ ਪੁਲਿਸ ਵੱਲੋਂ ਜਿਸ ਦੇ ਵਿੱਚ ਮਕਦਮਾੰਮ ਦਾ 18/25 ਜਿਹੜਾ ਦਰਜ ਕੀਤਾ ਗਿਆ ਸੀਗਾ ਉਸ ਦੇ ਵਿੱਚ ਵੀ ਅੱਲਾ ਪੇਸ਼ੇ ਲੱਭਾ ਜਿਹੜਾ ਨਾਮਿਨੇਟਡ ਹੈ ਇਸ ਦੇ ਸਾਰੇ ਐਂਗਲ ਨੂੰ ਜਿਹੜਾ ਵਾਚ ਕਰਕੇ ਇਸ ਦੀ ਤਰਤੀਸ਼ ਨੂੰ ਹਰ ਐਂਗਲ ਤੋਂ ਦੇਖਦੇ ਹੋਏ ਜੋ ਨੋਮੀਨੇਟ ਕਰਕੇ ਤੇ ਕਾਨੂੰਨ ਮੁਤਾਬਕ ਕਰਦੇ